ਕਿਸ ਤਰ੍ਹਾਂ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਜਿਹੜੇ ਉਹ ਹੋਣੇ ਚਾਹੀਦੇ, ਜਿਹੜੇ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਥੋੜਾ ਮੁਸ਼ਕਲ ਦਾ ਜਿਹੜਾ ਸਾਹਮਣਾ ਉਹ ਨਾ ਕਰਨਾ ਪਵੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਕ ਤਾਂ ਪਹਿਲਾਂ ਸਾਡੇ ਤੇ ਇੰਨੀ ਵੱਡੀ ਮੁਸੀਬਤ ਆਈ ਵੀ ਹੈ ਕਿਉਂਕਿ ਕੋਈ ਵੀ ਦੁੱਖ ਤਕਲੀਫ ਪ੍ਰਸ਼ਾਸਨ ਨੂੰ ਦੱਸਦਾ ਹੈ ਤਾਂ ਕੋਈ ਮੇਜਰ ਪ੍ਰੋਬਲਮ ਖੜੀ ਹੁੰਦੀ ਹੈ ਤਾਂ ਤਾਂ ਹੀ ਦੱਸਦਾ ਹੈ।
ਜੀ।
ਵੈਸੇ ਤਾਂ ਇਹ ਲੋਕ ਜਿੰਨੇ ਵੀ ਇੱਧਰ ਅਫੈਕਟਡ ਏਰੀਆ 'ਚ ਬੈਠੇ ਨੇ, flood ਦੇ ਨਾਲ ਜੂਝ ਰਹੇ ਨੇ ਇਸ ਸਮੱਸਿਆ ਨਾਲ, ਕੋਈ ਐਸਾ ਬੰਦਾ ਹੈ ਨਹੀਂ ਜਿਹੜਾ ਬੇਵਜ੍ਹਾ ਕੋਈ ਇਹਨਾਂ ਨੂੰ ਖਰਾਬ ਕਰੂਗਾ ਜਾਂ ਕੋਈ ਫੋਨ ਕਰੂਗਾ। ਕਰੂਗਾ ਤਾਂ ਕੋਈ ਨਾ ਕੋਈ ਕਿਸੇ ਨੂੰ ਮੇਜਰ ਪ੍ਰੋਬਲਮ ਹੁੰਦੀ ਹੈ ਤਾਂ ਇਹਨਾਂ ਨਾਲ ਤਾਲਮੇਲ ਕਰੂਗਾ, ਪਰ ਉਸ ਚੀਜ਼ ਦਾ ਗੌਰ ਨਹੀਂ ਜ਼ਿਆਦਾ ਕੀਤਾ ਜਾਂਦਾ, ਚਾਹੇ ਮੇਜਰ ਪ੍ਰੋਬਲਮ ਕਿਸੇ ਨੂੰ ਖੜੀ ਹੋ ਜਾਵੇ, ਮਤਲਬ ਧਿਆਨ 'ਚ ਗੱਲ, ਹਾਂ, ਧਿਆਨ ਨਹੀਂ ਦਿੱਤਾ ਜਾਂਦਾ।
ਧਿਆਨ ਨਹੀਂ ਦਿੱਤਾ ਜਾ ਰਿਹਾ। ਕਾਫੀ ਜਥੇਬੰਦੀਆਂ ਜਿਹੜੀਆਂ ਨੇ ਉਹ ਇਹਨਾਂ ਇਲਾਕਿਆਂ ਦੇ ਵਿੱਚ ਬੜੀ ਦੂਰੋਂ ਦੂਰੋਂ ਜਿਹੜੀ ਹੈ ਉਹ ਰਾਹਤ ਸਮੱਗਰੀ ਲੈ ਕੇ ਆ ਰਹੀਆਂ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਦੇਖੋ ਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ flood ਏਰੀਏ ਦੇ ਵਿੱਚ ਆ ਕੇ ਆਪਣੀਆਂ ਲੰਗਰ ਰਾਹੀਂ ਸੇਵਾ ਨਿਭਾ ਰਹੇ ਨੇ, ਪੱਠਿਆਂ ਦਾ ਚਾਰਾ ਪਸ਼ੂਆਂ ਦੇ ਲਈ ਲੈ ਕੇ ਆ ਰਹੇ ਨੇ ਜਾਂ ਹੋਰ ਜਿਵੇਂ ਫੀਡ ਵਗੈਰਾ ਲੈ ਕੇ ਆ ਰਹੇ ਨੇ। ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਪਰਿਵਾਰਾਂ ਦਾ ਹਮੇਸ਼ਾ ਵਾਹਿਗੁਰੂ ਭਲਾ ਕਰੇ। ਸਾਡੀ ਆਤਮਿਕ ਆਵਾਜ਼ ਹੈ, ਕਿਉਂਕਿ ਸਾਨੂੰ ਅੱਜ ਇੰਨੀ ਸਮੱਸਿਆ 'ਚ ਘਿਰਿਆਂ ਨੂੰ ਉਹ ਸਾਨੂੰ ਸੰਭਾਲ ਰਹੇ ਨੇ, ਜਿੱਥੇ ਕਿ ਸਾਡੇ ਲਈ ਉਹ ਸੇਵਾਵਾਂ ਨਿਭਾ ਰਹੇ ਨੇ, ਬਹੁਤ ਜ਼ਿਆਦਾ ਨਿਭਾ ਰਹੇ ਨੇ, ਬਹੁਤ ਅੱਛੀਆਂ ਸੇਵਾਵਾਂ ਨਿਭਾ ਰਹੇ ਨੇ। ਪਰ ਬਦਲੇ ਦੇ ਵਿੱਚ ਸਰਕਾਰੀ ਅਮਲੇ ਦੀ ਗੱਲ ਕਰੀਏ ਤਾਂ ਇਸ ਪੁਲ ਤੋਂ ਲਗਭਗ 2 ਕਿਲੋਮੀਟਰ ਪਿੱਛੇ ਹੀ ਜਿਹੜੇ ਸਾਧਨ ਉਹਨਾਂ ਦੇ ਲੈ ਕੇ ਕੋਈ ਵੀ ਚੀਜ਼ ਆਉਂਦੇ ਹੈ ਸੇਵਾ ਦੇ ਵਿੱਚ, ਉਹ ਅੱਜ ਸਵੇਰ ਕੋਈ ਮਾਰਨਿੰਗ ਟਾਈਮ 9-10 ਵਜੇ ਪਹਿਲਾਂ ਉੱਥੇ ਡੱਕ ਤੇ, ਜਿਹਦੇ ਵਿੱਚ ਬਹੁਤ ਜ਼ਿਆਦਾ ਵੱਡਾ ਵਿਘਨ ਪਿਆ। ਇਸ ਤੋਂ ਅੱਗੇ ਗੱਲ ਕਰੀਏ, ਜਿਹੜੇ ਲੋਕ ਘਿਰੇ ਹੋਏ ਨੇ ਹੜ੍ਹ ਨਾਲ, ਉਹਨਾਂ ਤੱਕ ਲੰਗਰ ਦੀਆਂ ਸੇਵਾਵਾਂ ਅੱਜ ਖਾਸ ਕਰਕੇ ਨਾ ਪਸ਼ੂਆਂ ਲਈ ਚਾਰਾ ਕੋਈ ਪਹੁੰਚ ਸਕਿਆ। ਜਦ ਕਿ ਇਹ ਵੀ ਗੱਲ ਕਹਿਣੀ ਪਈ ਕਿ ਲੰਗਰ ਵਾਲੇ ਸੇਵਾਵਾਂ ਜਿਹੜੀਆਂ ਲੈ ਕੇ ਆਈਆਂ ਨੇ, ਉਹਨਾਂ ਲੰਗਰ ਲੈ ਕੇ ਪਿੱਛੇ ਵੀ ਜਾਣਾ ਪਿਆ ਔਰ ਕੁਝ ਕੁ ਦਾ ਲੰਗਰ ਖਰਾਬ ਵੀ ਹੋਇਆ ਹੈ ਅੱਜ।
ਇਹ ਕਾਰਨ ਕੀ ਮੰਨਦੇ ਹੋ?
ਕਾਰਨ ਅਸੀਂ ਮੰਨਦੇ ਹਾਂ ਜੀ, ਬਿਲਕੁਲ ਅੰਨਾ ਧੁੰਦ ਕਹਿ ਲਓ ਪ੍ਰਸ਼ਾਸਨ ਦਾ ਸਿਸਟਮ ਬਣਿਆ ਹੋਇਆ ਹੈ। ਪਹਿਲਾਂ ਹੀ ਮੈਂ ਕਹਿ ਹਟਿਆ ਤੁਹਾਨੂੰ ਵੀ ਬੇਢੰਗਾ ਸਿਸਟਮ ਹੈ। ਕੋਈ ਢੰਗ ਅਪਣਾਉਣ, ਕੋਈ ਸਕੀਮ ਬਣਾਉਣ ਜਿਹਦੇ ਵਿੱਚ ਕਿ ਨੰਬਰਦਾਰਾਂ ਨੂੰ, ਪਿੰਡ ਦੇ ਸਰਪੰਚਾਂ ਨੂੰ, ਪੰਚਾਂ ਨੂੰ, ਮੋਹਤਬਾਰ ਬੰਦਿਆਂ ਨੂੰ, ਜਿਹੜਾ ਏਰੀਆ ਅਫੈਕਟਡ ਹੈ ਉਹਨਾਂ ਦੀ ਕੋਈ ਕਹਿ ਲਓ ਵੀ ਹਰ ਪਿੰਡ ਦੇ ਪੰਚਾਇਤ ਨੂੰ ਸੱਦ ਲਓ, ਬੁਲਾ ਲਓ ਤੇ ਜਿੰਨਾ ਜਰੀਏ ਸਾਰੀ ਦੀ ਸਾਰੀ ਤਕਲੀਫ ਉਹਨਾਂ ਨੂੰ ਦੱਸੀ ਜਾਵੇ ਪ੍ਰਸ਼ਾਸਨ ਰਾਹੀਂ ਵੀ ਆਹ ਹੈ, ਇੱਥੇ ਆਹ ਸਮੱਸਿਆ ਹੈ, ਤਾਂ ਉਸ ਤਰ੍ਹਾਂ ਹੱਲ ਹੋ ਸਕਦਾ ਹੈ। ਇਹਦੇ ਵਿੱਚ ਜੀ ਦੇਖੋ ਜਿਹੜੀ ਹੈ ਅਣਗਹਿਲੀ, ਮੈਂ ਤਾਂ ਸਰਾਸਰ ਕਹਾਂਗਾ ਕਿ ਪ੍ਰਸ਼ਾਸਨ ਦੀ ਹੈ ਜੀ।
ਜੀ। ਤਾਂ ਕਾਫੀ ਲੋਕ ਕੀ ਲੱਗਦਾ ਕਿ ਇਹਨਾਂ ਖੱਜਲ ਖਵਾਰੀਆਂ ਤੋਂ ਪਰੇਸ਼ਾਨ ਹੋ ਕੇ ਸਮਾਨ ਵਾਪਸ ਵੀ ਲੈ ਕੇ ਗਏ ਨੇ, ਜਾਂ ਕਈ ਵਾਰੀ ਹੋ ਸਕਦਾ ਕਿ ਉਹ ਇਸ ਤਰ੍ਹਾਂ ਦੀ ਪਰੇਸ਼ਾਨੀ ਚੋਂ ਹੋ ਕੇ ਦੁਬਾਰਾ ਕਦੀ ਉਹ ਆਉਣ ਹੀ ਨਾ?
ਹਾਂਜੀ, ਬਿਲਕੁਲ ਜੀ। ਦੇਖੋ, ਜਿਹੜਾ ਅੱਜ 100 ਕਿਲੋਮੀਟਰ ਤੋਂ, 200 ਕਿਲੋਮੀਟਰ ਤੋਂ ਚੱਲ ਕੇ, ਉਹਦੇ ਅੰਦਰ ਕੋਈ ਸੇਵਾ ਦੀ ਭਾਵਨਾ ਸੀ ਤਾਂ ਚਾਹੇ ਉਹਨੇ ਆਪਣੇ ਪਿੰਡ ਚੋਂ, ਚਾਹੇ ਆਪਣੇ ਦੁਕਾਨਦਾਰਾਂ ਕੋਲੋਂ, ਕੋਈ ਦੁਕਾਨਦਾਰ ਹੈ ਤਾਂ ਚੰਦਾ ਇਕੱਠਾ ਕਰਕੇ, ਬੜੇ ਇੱਛੁਕ ਲੋਕ ਨੇ, ਕਿਉਂਕਿ punjab ਹੈ, ਪੰਜਾਬੀਅਤ ਹੈ।
ਜੀ।
punjab ਤੇ ਇੰਨਾ ਵੱਡਾ ਜਿਹੜਾ ਹੈ ਹੜ੍ਹ ਨੇ ਤਸ਼ੱਦਦ ਕੀਤਾ ਹੈ ਇਸ ਸਰਹੱਦੀ ਬੈਲਟ ਦਾ, ਤਾਂ ਉਹਨਾਂ ਨੂੰ ਮਹਿਸੂਸ ਹੋਇਆ ਹੈ, ਉਹਨਾਂ ਨੂੰ ਅਨੁਭਵ ਹੋਇਆ ਹੈ, ਉਹਨਾਂ ਦੀ ਆਤਮਾ ਕੁਰਲਾ ਉੱਠੀ ਹੈ ਤਾਂ ਤਾਂ ਹੀ ਸੇਵਾ ਲੈ ਕੇ ਤੇ ਇੱਥੋਂ ਤੱਕ ਸਾਡੇ ਤੱਕ ਪਹੁੰਚੇ ਨੇ।
ਜੀ ਜੀ ਜੀ
ਤੇ ਜੇ ਉਹਨਾਂ ਨੂੰ ਮੋੜਿਆ ਜਾਵੇ ਤਾਂ ਮੈਂ ਤਾਂ ਨਹੀਂ ਚੰਗਾ ਸਮਝਦਾ, ਤਾਂ ਉਹਨਾਂ ਦੀ ਤਾਂ ਆਤਮਾ ਕੁਰਲਾਂਦੀ ਜਾਏਗੀ।
ਇਹਨਾਂ ਹਾਲਾਤਾਂ ਦੇ ਵਿੱਚ ਵੇਖਦੇ ਹੋਏ ਸੰਗਤ ਨੂੰ, ਜਿਹੜੇ ਇੱਥੇ ਪਿਕਨਿਕ ਪੁਆਇੰਟ ਸਮਝ ਕੇ ਜਾਂ ਸ਼ੋਅ ਆਫ ਕਰਨ ਆਉਂਦੇ ਨੇ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਮੈਂ ਤਾਂ ਜੀ ਦੇਖੋ, ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਉਹਨਾਂ ਭੈਣਾਂ ਭਰਾਵਾਂ ਨੂੰ, ਉਹਨਾਂ ਬੱਚਿਆਂ ਨੂੰ, ਸਮਾਜ ਦੇ ਪੂਰੇ ਲੋਕ ਜੋ ਇੱਥੇ ਆ ਕੇ ਤੇ ਪਿਕਨਿਕ ਪੈਲਸ ਬਣਾ ਕੇ, ਪਲੇਸ ਬਣਾ ਕੇ ਦੇਖਦੇ ਨੇ, ਆ ਕੇ ਬੜੇ ਮਜ਼ੇ ਨਾਲ ਵੀਡੀਓ ਬਣਾ ਕੇ ਤੇ ਸਟੇਟਸ ਪਾਉਂਦੇ ਨੇ।
ਜੀ।
ਪਰ ਸਾਨੂੰ ਪੁੱਛੋ ਵੀ ਸਾਡੇ ਅੰਦਰ ਕਿੰਨੀ ਕੁ ਤਕਲੀਫ ਹੈ।
ਜੀ।
ਸਾਡੇ ਬੱਚੇ ਉੱਥੇ ਬੈਠੇ ਨੇ, ਕਿਉਂਕਿ ਕਿਸੇ ਦਾ ਨਹੀਂ ਦਿਲ ਕਰਦਾ ਘਰ ਛੱਡਣ ਨੂੰ ਵੀਰ ਜੀ। ਸਾਡੇ ਬੱਚੇ ਵੀ ਉੱਥੇ ਨੇ, ਅਸੀਂ ਖੁਦ ਉੱਥੇ ਆਪ ਆ, ਪਰ ਇਹਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਔਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਚੀਜ਼ ਦਾ ਮਜ਼ਾਕ ਨਾ ਬਣਾਇਆ ਜਾਵੇ। ਵਾਹਿਗੁਰੂ ਅੱਗੇ ਅਰਦਾਸ ਕਰਨ ਵੀ ਇਸ ਮੁਸੀਬਤ ਨੂੰ ਵਾਹਿਗੁਰੂ ਜੀ ਟਾਲੋ ਤੇ ਇਹਨਾਂ ਲੋਕਾਂ ਦਾ ਭਲਾ ਹੋਵੇ, ਤਾਂ ਕਿ ਕੋਈ ਜਾਨੀ ਮਾਨੀ ਨੁਕਸਾਨ ਇਹਨਾਂ ਦਾ ਨਾ ਹੋਵੇ।
ਇੱਕ ਸਵਾਲ ਹੋਰ, ਕੀ ਜਦੋਂ ਇੱਥੇ ਇਕੱਠ ਹੁੰਦਾ ਹੈ ਇੱਥੇ ਬੰਨ ਤੇ, ਲੋਕ ਦੂਰੋਂ ਦੂਰੋਂ rashan ਲੈ ਕੇ ਆਉਂਦੇ ਨੇ, ਕੀ ਲੱਗਦਾ ਹੈ ਕਿ ਉਹਨਾਂ ਦਾ ਨੁਕਸਾਨ ਹੁੰਦਾ ਹੈ ਜਿਹੜੇ ਬੰਦੇ ਪਿੱਛੇ rashan ਦੇ ਨੀਡਡ ਨੇ, ਔਰ rashan ਕਾਫੀ ਜ਼ਿਆਦਾ ਇਹਨਾਂ ਬੰਨ ਤੇ ਹੀ ਵੰਡਿਆ ਜਾਂਦਾ?
ਜੀ, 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 ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜਾ ਏਰੀਆ ਅਫੈਕਟਡ ਹੈ ਉੱਥੋਂ ਤੱਕ ਤਾਂ ਚੀਜ਼ ਕਹਿ ਲਓ ਵੀ 25-30% ਹੀ ਪਹੁੰਚਦੀ ਹੈ, 70 ਪਤਾ ਨਹੀਂ ਕਿੱਥੇ ਜਾਂਦੀ ਹੈ। ਕਿਉਂਕਿ ਉਧਰੋਂ ਤਾਂ ਕੋਈ ਬੈਠਾ ਹੈ ਹੜ੍ਹ ਵਿੱਚ ਮੁਸੀਬਤ 4 ਕਿਲੋਮੀਟਰ ਤੇ, ਕੋਈ 5, ਕੋਈ 6, ਕੋਈ 7 ਤੇ, ਉਧਰੋਂ ਲੋਕ ਕਿੱਦਾਂ ਆ ਸਕਦੇ ਆ? ਕਿਉਂਕਿ ਕਿਸ਼ਤੀਆਂ ਦਾ ਵੀ ਪ੍ਰਬੰਧ ਉੱਦਾਂ ਦਾ ਹੈਗਾ, ਸਾਰੇ ਦੇ ਸਾਰੇ ਪਰਿਵਾਰ ਤੇ ਇੱਕੋ ਵਾਰੀ ਇੱਥੇ ਪਹੁੰਚ ਨਹੀਂ ਸਕਦੇ, 4-5 ਕਿਲੋਮੀਟਰ ਘੇਰੇ 'ਚ, ਏਰੀਏ 'ਚ ਘਿਰੇ ਹੋਏ ਨੇ ਲੋਕ।
ਜੀ।
ਜੀ।
ਜੀ, ਅਖੀਰ ਦੇ ਵਿੱਚ ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਅਪੀਲ ਜਾਂ ਕੋਈ ਬੇਨਤੀ ਜਾਂ ਕੋਈ ਸੰਦੇਸ਼?
ਜੀ। ਸੰਦੇਸ਼ ਮੈਂ ਤਾਂ ਇਹੀ ਦੇਣਾ ਚਾਹੁੰਦਾ ਪੂਰੇ ਸਮੁੱਚੀ ਸਮਾਜ ਨੂੰ, ਪੂਰੇ ਇਸ ਲੁਕਾਈ ਨੂੰ ਵੀ ਵਾਹਿਗੁਰੂ ਅੱਗੇ ਅਰਦਾਸ ਕਰੋ ਸਾਡੇ ਲਈ, ਪਰਮਾਤਮਾ ਅੱਗੇ ਦੋ ਵੇਲੇ 2 ਮਿੰਟ ਕੱਢ ਕੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵੀ ਉਸ ਵਾਹਿਗੁਰੂ ਤੋਂ, ਉਸ ਅਕਾਲ ਪੁਰਖ ਤੋਂ ਸਰਬ ਭਲਾ ਮੰਗ ਕੇ ਤੇ ਇਸ ਸਾਡੀ ਮੁਸੀਬਤ ਦਾ ਸਪੈਸ਼ਲੀ ਤੌਰ ਤੇ ਅਰਦਾਸ ਕਰਨ, ਤਾਂ ਕਿ ਇਸ ਮੁਸੀਬਤ ਤੋਂ ਜਿੰਨੇ ਇਸ ਏਰੀਏ ਦੇ ਵਿੱਚ ਘਿਰੇ ਹੋਏ ਲੋਕ, ਉਹਨਾਂ ਦਾ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ, ਤਾਂ ਵਾਹਿਗੁਰੂ ਉਹਨਾਂ ਦਾ ਭਲਾ ਕਰੇ ਔਰ ਪੂਰੀ ਸਮੁੱਚੀ ਲੋਕਾਈ ਦਾ ਭਲਾ ਹੋ ਸਕੇ।
ਜੀ। ਜੀ, ਸ਼ੁਭ ਨਾਮ ਸਰ ਤੁਹਾਡਾ ਇੱਕ ਵਾਰੀ।
ਮੇਰਾ ਸ਼ੁਭ ਨਾਮ ਸਰ ਸਰਾਜ ਸਿੰਘ ਹੈ, ਪਿੰਡ ਮਾਧਵ ਨਗਰ ਦੇ ਰਹਿਣ ਵਾਲਾ ਮੈਂ।